ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਜਾ ਰਹੇ ਹਾਂ ਜੀ ਕੰਮਕਾਜ। ਪਹਿਲਾਂ ਜਾਣਾ ਜੀ ਸੋਹਾਣਾ ਸਾਹਿਬ, ਫਿਰ ਜਾਣਾ ਜੀ ਅੰਬ ਸਾਹਿਬ ਗੁਰਦੁਆਰੇ ਵਾਲੀ ਸਾਈਡ। ਆਹ ਦੇਖੋ ਦੋਸਤੋ, ਕਿੱਡੀ ਸੋਹਣੀ ਪਈ ਵੀ ਹੈ, ਮੈਨੂੰ ਬਹੁਤ ਸੋਹਣੀ ਲੱਗਦੀ ਹੈ ਇਹ। ਮਾਰ ਵਾਲੇ ਨੇ ਪਾਈਆਂ ਵਾਂਗਾਂ ਪਹਿਲਾਂ, ਇਹ ਕਨਾਲ ਵਾਲੀ ਹੈ। ਤੇ ਜਿਹੜੇ ਮੈਂ ਮੁਕਤਸਰ ਵਾਲੇ ਦੀ ਗੱਲ ਕਰਦਾ ਨਾ ਬਾਈ ਦੀ ਵੀ, ਜਿਹਨੂੰ ਪਾਰਕ ਮਿਲਿਆ ਹੋਇਆ ਸਾਈਡ ਤੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਬੜਾ ਸੋਹਣਾ ਬਾਈ ਦਾ ਘਰ ਆ, ਉਹ ਚਿੱਟਾ ਹੈ ਸਾਹਮਣੇ। ਪਰ ਉਹ ਇੱਕ ਪ੍ਰੋਬਲਮ ਆ, ਮਤਲਬ ਪਾਰਕ ਉਹ ਵੈਸੇ ਯੂਜ਼ ਕਰ ਸਕਦਾ, ਨਾ ਕੰਧ ਕੱਢ ਸਕਦਾ, ਉੱਥੇ ਬੈਠ ਸਕਦਾ, ਚੇਅਰ ਲਾ ਸਕਦਾ, ਬਸ ਐਂ ਯੂਜ਼ ਕਰ ਸਕਦਾ। ਆ ਨਾਲ ਪਾਰਕ ਹੈ ਇੱਥੇ, ਉਹ ਛੋਟਾ ਜਿਹਾ। ਬਾਕੀ ਜਦੋਂ ਉਧਰਲੀ ਸਾਈਡ ਹੈ ਤੁਹਾਨੂੰ ਦਿਖਾਵਾਂ ਘਰ ਵੇਖੋ ਕਿੱਡਾ ਸੋਹਣਾ, ਨਾਲ ਪਾਰਕ ਆ ਸੀ। ਆਹ ਹੈ, ਇਹ ਹੈ ਤਾਂ ਰਿਸ਼ਤੇਦਾਰੀ ਤੇ ਕਿਸੇ ਦਿਨ ਇਹਨਾਂ ਨੇ ਮਿਲਾਵਾਂਗੇ ਤੁਹਾਨੂੰ। ਬਾਕੀ ਆਪਣੇ ਮੁਕਤਸਰ ਮੁਕਤਸਰ ਸਾਈਡ ਦੇ ਬਥੇਰੇ ਬੰਦੇ ਆ ਇੱਥੇ, ਵਾਧੂ ਗੱਡੀਆਂ ਟੱਕਰਦੀਆਂ ਇਸ ਏਰੀਏ 'ਚ। ਉਹ ਤਾਂ ਸਾਰੇ ਕਿਤੇ ਬੈਠੇ ਆਪਣੇ ਮੁਕਤਸਰ ਵਾਲੇ, ਪਰ ਇਸ ਏਰੀਏ 'ਚ ਬਹੁਤ ਹੈ। ਬਾਕੀ ਦੋਸਤੋ, ਤੁਹਾਨੂੰ ਅੱਜ ਦਿਖਾਵਾਂਗੇ ਜਿਹੜੇ ਉੱਧਰ ਰਹਿ ਗਏ ਸੀ ਵਿੱਚ ਡੰਪ ਜਿਹੜੇ ਰੇਤੇ ਬਜਰੀ ਵਾਲੇ, ਜਿਵੇਂ ਰੋਡ ਤੇ ਲੋਕ ਦੁਕਾਨਾਂ ਖੋਲੀ ਬੈਠੇ ਆ ਨਾ, ਵੀ ਇਹ ਤਾਂ ਖੋਲੀ ਬੈਠੇ ਆ ਕਿਉਂਕਿ ਇੱਧਰ ਕੰਮ ਬਹੁਤ ਚੱਲ ਪਿਆ। ਦੁਕਾਨਾਂ ਰੋਡ ਤੇ ਇਹਨਾਂ ਨੇ ਖੋਲ੍ਹਤੀਆਂ, ਮਤਲਬ ਉਹ ਵੀ ਤੁਹਾਨੂੰ ਦਿਖਾਉਣੇ ਆ। ਆਵੇ ਇੱਧਰ ਵੀ ਕਲੋਨੀ ਆ ਇੱਕ। ਆਹ ਦੇਖ ਲਓ, ਹੁਣ ਅਸੀਂ ਨਿਕਲੇ ਇੱਕ ਸੌ ਨੌ ਸੈਕਟਰ ਚੋਂ ਤੇ ਸਾਹਮਣੇ ਆ ਗਿਆ ਇੱਕ ਸੌ ਪੰਜ। ਥੋੜੀ ਰੋਡ ਬਣੀ ਜਾਂਦੀ ਹੈ, ਤਾਂ ਕਰਕੇ ਰੋਂਗ ਸਾਈਡ ਜਾਣਾ ਪੈ ਰਿਹਾ। ਆਹ ਦੇਖੋ ਦੋਸਤੋ, ਕਿੱਡਾ ਸੋਹਣਾ ਬਣਾਇਆ ਹੋਇਆ ਮਾਰ ਵਾਲਿਆਂ ਨੇ। ਦੁਬਈ ਵਾਲੀ ਮਤਲਬ ਬਿਲਡਿੰਗ ਜੀ ਹੈ, ਬਸ ਐਂ ਉੱਥੇ ਟੈਂਕੀਆਂ ਨਹੀਂ ਦੀਆਂ ਹੁੰਦੀਆਂ, ਆਪਣੇ ਟੈਂਕੀਆਂ ਦੀ ਦੀਆਂ ਬਣਾਏ ਉਵੇਂ ਆ ਵੀ। ਦੇਖੋ ਕਿੱਡੇ ਸੋਹਣੇ ਬਣੇ ਹੋਏ ਆ ਵਿੱਲਾ। ਇਹ ਰੋਡ ਜਾਂਦੀ ਹੈ ਸਿੱਧੀ ਦੋਸਤੋ ਸੀਪੀ ਮਾਲ ਤੋਂ ਉਰਾਂ, ਤੇ ਜਿਹੜੀ ਇੱਧਰ ਹੈ ਇਹ ਜਾਂਦੀ ਹੈ ਸਿੱਧੀ ਮਤਲਬ ਜਿਹੜੀ ਵੇਵ ਕਲੋਨੀ ਹੈ ਪੌਂਟੀ ਚੱਡੇ ਦੀ, ਦੋਨੇ ਭਰਾਵਾਂ ਦੀ ਸੀ। ਸਾਰਾ ਸੈਕਟਰੀ ਲਈ ਬੈਠੇ ਹੋ ਵੀ, ਤੇ ਬੜਾ ਤਕੜਾ ਕੰਮ ਸੀ ਉਹਨਾਂ ਦਾ ਵੇਵ ਵਾਲਾ। ਤੇ ਜੇ ਹੁੰਦੇ ਨਾ ਅੱਜ ਉਹ ਤਾਂ ਸਾਰਾ ਕੁਝ ਮਾਲ ਮੂਲ ਵੀ ਉਹਨਾਂ ਦੇ ਹੋਣੇ ਸੀ ਵੇਵ ਵਰਗੇ, ਵੇਵ ਵਾਲੇ। ਤੁਸੀਂ ਵੇਖ ਲਓ ਵੇਵ ਕਿੱਡੀ ਵੱਡੀ ਚਾਈਨ ਹੈ, ਜਿਵੇਂ ਲੁਧਿਆਣੇ 'ਚ ਕਿੰਨਾ ਕੁਝ ਬਣਾਤਾ ਵੇਵ ਵਾਲਿਆਂ ਨੇ। ਆਹ ਸਾਰੇ ਸੈਕਟਰ ਦੋਸਤੋ ਪਾਰਕ ਬਣਨਾ, ਬਹੁਤ ਘੈਂਟ ਆ ਅਠਾਸੀ। ਆਹ ਦੇਖੋ ਦੋਸਤੋ, ਆਹ ਰੋਡ ਦੀ ਮੈਂ ਗੱਲ ਕਰਦਾ ਸੀਗਾ, ਮਤਲਬ ਆਹ ਦੇਖੋ ਢੇਰ ਲੱਗੇ ਪਏ ਜਾਂ ਪਹਾੜ ਹੁੰਦੇ ਆ। ਇਹ ਮਿੱਟੀ ਤੇ ਨਹੀਂ, ਰੇਤਾ ਇੱਥੇ ਇਹੋ ਜਿਹਾ, ਰੰਗ ਮਿੱਟੀ ਵਰਗਾ ਪਰ ਰੇਤਾ ਇਹ। ਸਾਰੇ ਕਿਤੇ ਤੁਹਾਨੂੰ ਇਹੀ ਦੁਕਾਨਾਂ ਦੇਖਣ ਨੂੰ ਮਿਲਣਗੀਆਂ, ਰੇਤਾ, ਬਜਰੀ, ਸੀਮੈਂਟ, ਕਿਉਂਕਿ ਨਾਲ ਨਾਲ ਫਿਰ ਕੰਮ ਚੱਲੀ ਜਾਂਦਾ ਹੈ। ਕੋਠੀਆਂ ਪਾ ਰਹੇ ਆ ਲੋਕ, ਬਿਲਡਰ ਤਾਂ ਚਲੋ ਬਾਹਰੋਂ ਕਿਤੇ ਮੰਗਾਉਂਦੇ ਨੇ ਇਕੱਠਾ ਕੰਮ, ਪਰ ਆਮ ਜਿਹੜੇ ਹੁਣ ਆਪ ਘਰ ਪਾਉਂਦੇ ਆ ਲੋਕ ਉਹ ਜਾਂ ਠੇਕੇਦਾਰ ਲੋਕਲ ਹੁੰਦੇ ਆ, ਸਾਰਾ ਇੱਥੇ ਸਮਾਨ ਚੱਕਦੇ ਆ। ਡੰਪ ਬਣੇ ਹੋਏ ਆ, ਸਾਰਾ ਕੁਝ ਮਿਲਦਾ ਤੇ ਜੀਸੀਬੀ ਜੂਸ ਵੀ ਕੁਛ ਹੀ ਲੈ ਲਓ, ਭਰਤ ਭੁਰਤ ਪਾਉਣੀ ਹੈ, ਸਭ ਕੁਝ ਆਵੇ। ਤੇ ਬਾਕੀ ਦੋਸਤੋ, ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਨਵੀਂ ਚੀਜ਼ ਹਮੇਸ਼ਾ ਸੋਹਣੀ ਬਣਦੀ ਆ। ਹੁਣ ਤੁਸੀਂ ਵੇਖ ਲਓ ਵੀ ਦਿੱਲੀ ਤੇ ਨੋਇਡਾ ਹੈ, ਨੋਇਡਾ ਐਡਾ ਸੋਹਣਾ ਬਣ ਗਿਆ ਵੀ ਗੱਲਾਂ ਹੁੰਦੀਆਂ ਦੂਰ ਦੂਰ ਤਾਈਂ। ਦੁਨੀਆ ਚਲੋ ਗੱਲਾਂ ਕਰਦੇ ਵੀ india ਦਾ ਜਿਹੜਾ ਨੋਇਡਾ ਸ਼ਹਿਰ ਆ ਬਹੁਤ ਸੋਹਣਾ ਬਣਿਆ। ਕਿਉਂ ਸੋਹਣਾ ਬਣਿਆ? ਕਿਉਂਕਿ ਬਾਅਦ ਚ ਬਣਿਆ, ਹੁਣ ਨਵਾਂ ਬਣਿਆ। ਤੇ ਆਉਣ ਵਾਲੇ ਸਾਲਾਂ 'ਚ ਤੁਸੀਂ ਮੇਰੀ ਗੱਲ ਯਾਦ ਰੱਖਿਓ, mohali ਵੀ ਐਂ ਹੋਊਗਾ।
ਜਿਹੜੀ ਚੀਜ਼ ਨਵੀਂ ਬਣਦੀ ਸੋਹਣੀ ਬਣਦੀ ਹੈ, ਤੇ mohali ਨੂੰ ਤੁਸੀਂ ਦੇਖਿਆ ਹੋਣਾ ਸਾਲਾਂ 'ਚ ਵਾਕਈ ਲੋਕ ਯਾਦ ਕਰਨਗੇ, ਵਾਕਈ ਬਹੁਤ ਸੋਹਣਾ ਸ਼ਹਿਰ ਬਣ ਗਿਆ। ਤੇ ਬਣ ਵੀ ਗਿਆ, ਬਣ ਵੀ ਰਿਹਾ, ਆਪਦੇ ਅੱਖੀਂ ਵੇਖੀ ਜਾਂਦੇ ਆ। ਵੇਹਦੇ ਵੇਹਦੇ ਕਿੰਨਾ ਫਰਕ ਪੈ ਗਿਆ, ਕਿੱਡੀਆਂ ਖੁੱਲੀਆਂ ਰੋਡਾਂ ਹੈ, ਤੇ ਜਿਹੜੀ ਚੀਜ਼ ਨਵੀਂ ਬਣਦੀ ਹੈ ਕਿੱਡੀ ਸੋਹਣੀ ਬਣਦੀ ਹੈ, ਕਲੋਨੀਆਂ ਕਿੱਡੀਆਂ ਵਧੀਆ ਬਣਦੀਆਂ, ਵਧੀਆ ਸਾਫ ਸੁਥਰਾ ਸ਼ਹਿਰ ਹੈ। ਆ ਗਿਆ ਦੋਸਤੋ ਮਾਨਵ ਮੰਗਲ ਸਕੂਲ, ਇਹ ਵੀ ਬਹੁਤ ਘੈਂਟ ਹੈ। ਤੇ ਇਸ ਰੋਡ ਤੇ ਵੀ ਬੜੀਆਂ ਡਬਲ ਡਬਲ ਕੋਠੀਆਂ ਪਈਆਂ ਹੈਗੀਆਂ, ਤੁਹਾਨੂੰ ਦਿਖਾਉਣੇ ਆ। ਬਹੁਤ ਜ਼ਬਰਦਸਤ ਕੋਠੀ ਇੱਥੇ ਨਿਗਾਹ 'ਚ ਸੀਗੀ ਸਾਡੇ, ਮੈਨੂੰ ਬਹੁਤ ਸੋਹਣੀ ਲੱਗੀ ਉਹ। ਇੱਧਰ ਆਊਗੀ ਉਹ ਸੀ, ਇਹ ਹੁਣ ਆਊਗੀ, ਆ ਗਈ। ਬਹੁਤ ਡਬਲ ਕੋਠੀ ਹੈ ਇਹ। ਤੇ ਸਾਹਮਣੇ ਆ ਗਏ ਜੀ ਹੀਰੋ ਹੋਮਜ਼। ਪਹਿਲਾਂ ਥੋੜੀ ਜਿਹੀ ਆਵਾਜ਼ 'ਚ ਹਵਾ ਆ ਰਹੀ ਸੀ ਕਿਉਂਕਿ ਏਸੀ ਜ਼ਿਆਦਾ ਤੇਜ਼ ਸੀ, ਮੈਂ ਘਟਾਇਆ ਹੁਣ। ਤੇ ਇੱਧਰ ਆ ਗਿਆ ਜੀ ਅਠਾਸੀ ਸੈਕਟਰ, ਉਹੀ ਪੂਰਵਾ ਕਲੋਨੀ। ਹੁਣ ਤਾਂ ਪੂਰੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਆਪਣੇ ਬਣਦੀਆਂ ਜਾਂਦੀਆਂ। ਜਿਵੇਂ ਜਿਵੇਂ ਦੋਸਤੋ chandigarh ਨੂੰ ਜਾਈ ਜਾਂਦੇ ਆ, ਉਵੇਂ ਉਵੇਂ ਮੌਸਮ ਬਦਲੀ ਜਾਂਦਾ ਹੈ। ਆਹ ਦੇਖ ਲਓ, ਤੇ ਤੁਸੀਂ ਯਕੀਨ ਮੰਨਿਓ ਜਦੋਂ ਅਸੀਂ ਪੰਚਕੂਲੇ ਰਹਿੰਦੇ ਸੀ ਨਾ, ਤੇ ਉਦੋਂ ਮੀਂਹ ਬਹੁਤ ਪੈਂਦੇ ਸੀ, ਉਹਦੇ ਮੁਕਾਬਲੇ ਜੀਰਕਪੁਰ ਕਿੰਨੀ ਕੁ ਦੂਰ ਆ ਵੇਖ ਲਓ, ਉੱਥੇ ਘੱਟ ਪੈਂਦੇ ਸੀ ਕਿਉਂਕਿ ਉੱਥੇ ਪਹਾੜ ਨੇੜੇ ਆ, ਫਰਕ ਤਾਂ ਪੈਂਦਾ ਹੀ ਹੈ। ਤੇ chandigarh ਤੋਂ ਹੀ ਹਰਿਆਲੀ ਬਹੁਤ ਆ ਰੱਬ ਦੀ ਮਿਹਰ ਨਾਲ, ਇਹ ਜਾਣੇ ਤਾਂ ਜਾਂਦਾ ਵੀ ਗ੍ਰੀਨ ਸਿਟੀ ਹੈ। ਹੁਣ ਇੱਥੋਂ ਮੁੜ ਜਾਂਗੇ ਜੀ ਅਸੀਂ ਸੋਹਾਣਾ ਸਾਹਿਬ ਨੂੰ। ਇੱਧਰ ਰਹਿ ਗਿਆ ਜੀ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ। ਬਾਕੀ ਅੱਜ ਮੈਨੂੰ ਲੱਗਦਾ ਰੈਲੀ ਸੀ, ਝੰਡੇ ਝੂਲਦੇ ਫਿਰਦੇ ਆਵੇ।
ਇਹ ਇੱਧਰ ਹੀ ਹੈ।
ਵੋਟਾਂ ਆ ਗਈਆਂ ਨੇੜੇ ਦੋਸਤੋ, ਕੀ ਮਾਹੌਲ ਆ ਪਿੰਡਾਂ ਦਾ ਦੱਸਿਓ ਮਾੜਾ ਕਮੈਂਟ ਕਰਕੇ। ਆਪਣੇ ਵੀ ਬਠਿੰਡਾ ਸੀਟ ਵੀ ਪੂਰੀ ਹੌਟ ਮੰਨੀ ਜਾਂਦੀ ਹੈ, ਲੱਗ ਜੂ ਪਤਾ ਕੀ ਬਣਦਾ ਹੈ। ਉਹ ਤੋਂ ਬਾਅਦ ਗੋਲਡੀ ਨੇ ਪਾਰਟੀ ਛੱਡਤੀ। ਆ ਗਿਆ ਜੀ ਗੁਰੂ ਘਰ, ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਤੋਂ ਬਾਅਦ ਆਊਗੀ ਸੋਹਾਣਾ ਸਾਹਿਬ ਗੁਰਦੁਆਰਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ। ਆ ਗਿਆ ਸੋਹਾਣਾ ਹਸਪੀਟਲ। ਆਹ ਬੜਾ ਜੱਬ ਇੱਥੇ ਵਿਚਾਲੇ ਏਡਾ ਖੜ ਜਾਂਦੀ ਗੱਡੀ, ਇੱਥੇ ਲਾਈਟਾਂ ਲੂਟਾਂ ਵੀ ਨਹੀਂ, ਮੈਨੂੰ ਲੱਗਦਾ ਪੁਲਿਸ ਵੀ ਨਹੀਂ।
ਹਾਂ, ਰੈਲੀ ਸੀ ਅਕਾਲੀ ਦਲ ਦੀ ਆ,
ਹਾਂ, ਰੈਲੀ ਸੀ ਅੱਜ। ਆ ਦੇਖੋ ਨੌਜਵਾਨ ਮੁੰਡੇ ਆ ਰਹੇ ਆ ਰੈਲੀ ਤੋਂ।
ਅਕਾਲੀ ਦਲ, ਸ਼੍ਰੋਮਣੀ ਅਕਾਲੀ।
ਹੂੰ ਅਕਾਲੀ ਦਲ। ਲਓ ਜੀ ਘੰਟੀ ਵੱਜ ਗਈ, ਫੋਨ ਸੁਣ ਲਗੇ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਬੜੇ ਚਰਚੇ ਸੀ ਹੋਮਲੈਂਡ ਦੇ ਵੀ ਕਿਸੇ ਟਾਈਮ, ਬਾਪੂ ਤੇਰੇ ਕਰਕੇ। ਤੇ ਆਹ ਬਣੀ ਨਵੀਂ ਮਾਰਕੀਟ, ਇਹਦੀ video ਪਹਿਲਾਂ ਹੀ ਆਪਾਂ ਪਾਈ ਸੀ, ਬਹੁਤ ਸੋਹਣੀ ਬਣੀ ਵੀ ਹੈ ਇਹ। ਇਹਦੇ ਵਿੱਚ ਮਠਿਆਈ ਵਾਲੀਆਂ ਦੁਕਾਨਾਂ ਵੀ ਬਹੁਤ ਆਈਆਂ, ਉਦੋਂ ਅਸੀਂ ਮਠਿਆਈ ਪਿੱਛੇ ਬੜੀ ਭਕਾਈ ਕਰੀ ਸੀ। ਕਾਕੇ ਦਾ ਹੋਟਲ, ਕਾਕੇ ਵਧਾਈਆਂ ਤੁਹਾਨੂੰ।
ਸੰਧੀ ਸਵੀਟ,
ਸਿੰਧੀ ਸਵੀਟਸ ਵੀ ਇੱਥੇ ਆ ਗਿਆ ਬਾਈ। ਲੈ ਵੀ ਦੋਸਤੋ ਇੱਥੇ ਹੀ ਰੈਲੀ ਆ, ਅਜੇਪਾਲ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਚੰਦੂ ਮਾਜਰਾ ਜੀ ਖੜੇ ਹੋਏ ਆ।
ਹਾਂ, ਚੰਦੂ ਮਾਜਰਾ ਜੀ ਖੜੇ ਹੋਏ ਜੀ ਇੱਥੋਂ mohali।
ਇੰਨੇ ਦਰਖਤ ਦੇਖ ਲਓ ਦੋਸਤੋ ਵੀ ਸੜਕ ਨੂੰ ਕਵਰ ਕਰ ਰੱਖਿਆ, ਤੇ ਆਪਣੇ ਤਾਂ ਜਿੱਥੇ ਆਉਂਦਾ ਰਾਹ 'ਚ ਪੱਟ ਕੇ ਮਾਰਦੇ ਪਰਾਂ, ਲਾਉਣਾ ਕੋਈ ਹੁੰਦਾ ਨਹੀਂ। ਜਿੰਨੀਆਂ ਸੜਕਾਂ ਬਣੀਆਂ ਨਾ ਸਾਰਿਆਂ ਦੇ ਪੱਟ ਪੱਟ ਮਾਰੇ ਪਰਾਂ, ਜੇ ਲਾਏ ਆ ਤਾਂ ਮੁੜ ਕੇ ਕਿਸੇ ਨੇ ਪਾਣੀ ਨਹੀਂ ਪਾਇਆ। ਤੇ ਆਹ ਵੇਖੋ ਜਮਾਂ ਨਾ ਸੜਕ ਦੇ ਉੱਤੇ ਆਏ ਪਏ ਆ, ਕਿੰਨੇ ਸੋਹਣੇ ਲੱਗਦੇ ਆ। ਲੋ ਵੀ ਦੋਸਤੋ, ਟ੍ਰੈਫਿਕ ਨੇ ਬੁਰਾ ਹਾਲ ਕਰਤਾ, ਰੈਲੀ ਕਰਕੇ ਟ੍ਰੈਫਿਕ ਬਹੁਤ ਸੀ। ਅਸੀਂ ਮੁੜ ਰਹੇ ਹਾਂ ਇੱਧਰ ਨੂੰ ਜੀ ਗੁਰੂ ਘਰ ਵਾਲੀ ਸਾਈਡ, ਤੇ ਵਾਰੀ ਸਾਡੀ ਮਸਾਂ ਹੀ ਆਈ ਹੈ। ਤੁਸੀਂ ਲਾ ਲਓ ਹਿਸਾਬ ਵੀ ਕਲੱਚ ਦੇ ਉੱਤੇ ਜਦੋਂ ਬੰਦਾ ਪੈਰ ਰੱਖਦਾ ਨਾ ਤਾਂ ਪੈਰ ਕੰਬਣ ਲੱਗ ਜਾਂਦਾ, ਇੰਨਾ ਰਸ਼ ਹੁੰਦਾ। ਮਾੜੀ ਜਿਹੀ ਤੁਰ ਗਈ ਗੱਡੀ, ਫਿਰ ਰੁਕ ਗਈ, ਫਿਰ ਤੁਰ ਗਈ।
ਐਂ ਤਾਂ ਆਟੋਮੈਟਿਕ ਲੈਂਦੇ ਇੱਥੇ।
ਹਾਂ ਸਹੀ ਗੱਲ ਆ, ਤਾਂ ਹੀ ਲੋਕ ਲੈਂਦੇ ਇੱਥੇ ਆਟੋਮੈਟਿਕ। ਦਿੱਲੀ ਵਰਗੇ ਵੱਡੇ ਸ਼ਹਿਰਾਂ 'ਚ ਵੀ ਜਿੱਥੇ ਪਤਾ ਟ੍ਰੈਫਿਕ ਬਹੁਤ ਹੁੰਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਅਸੀਂ ਪਹੁੰਚ ਗਏ ਗੁਰੂ ਘਰ। ਸਾਹਮਣੇ ਆ ਜੀ ਅੰਬ ਸਾਹਿਬ ਗੁਰੂ ਘਰ, ਤੇ ਅੰਬ ਸਾਹਿਬ ਗੁਰੂ ਘਰ ਦੇ ਸਾਹਮਣੇ ਮੈਨੂੰ ਲੱਗਦਾ ਸੀ ਕਾਨਫਰੰਸ। ਤੇ ਅਸੀਂ ਤਾਂ ਥੋੜ੍ਹਾ ਜਿਹਾ ਸਮਾਨ ਲੈਣਾ ਦਫ਼ਤਰ ਇਹਨਾਂ ਦੇ, ਉਹ ਲੈ ਕੇ ਤੇ ਫਿਰ ਵਾਪਸ ਚਾਲੇ ਪਾਉਣੇ ਆ। ਆਹ ਦੇਖ ਲਓ ਦੋਸਤੋ, ਉਹ ਬਣ ਰਿਹਾ ਡਾਊਨਟਾਊਨ mohali ਸੱਤ ਫੇਸ ਦੇ ਅੱਗੇ, ਬਹੁਤ ਜ਼ਬਰਦਸਤ ਬਣਨਾ। ਜਦੋਂ ਬਣ ਗਿਆ ਨਾ ਦੇਖੋ ਜਿੰਨੇ ਵੀ ਆ ਰੀਲਾਂ ਰੂਲਾਂ ਪਾਉਂਦੇ ਸਾਰੇ ਇੱਥੇ ਹੀ ਪਾਇਆ ਕਰਨਗੇ। ਆ ਸਾਰੀ ਮਾਰਕੀਟ ਨਵੀਂ ਬਣ ਰਹੀ ਹੈ, ਦੇਖੋ
ਹੂੰ ਮਾਰਕੀਟ, ਲੈਟ, ਮਾਰਕੀਟ, ਆਮ ਆਦਮੀ ਦਾ ਸ਼ੋਰੂਮ।
ਸਾਰਾ ਕੁਝ ਹੀ ਬਦਲਤਾ ਇਹਨਾਂ ਨੇ ਤਾਂ, ਨਕਸ਼ਾ ਨੁਕਸ਼ਾ। ਹਾਂ ਦੇਖੋ ਕਿੱਡਾ ਸੋਹਣਾ ਬਣ ਗਿਆ, ਸਾਰਾ ਨਵਾਂ ਬਣੀ ਜਾਂਦਾ। ਦੇਖਾ ਸ਼ੋਰੂਮ ਕਿੱਡੇ ਵਧੀਆ।
ਅੱਜ ਤਾਂ ਅਕਾਲੀ ਦਲ ਛਾਇਆ ਪਿਆ।
ਹਾਂ ਜਮਾਂ ਸਾਰੇ mohali 'ਚ ਝੰਡੇ ਖੱਟੇ ਦਿੰਦੇ ਆ। ਆ ਫਿਰਦੇ ਬੜੇ ਵੱਡੇ ਝੰਡੇ ਆ, ਝੰਡਾ ਖੋਹ ਕੇ ਲਿਜਾਣ ਵਾਲਾ ਇਹਨਾਂ ਤੋਂ।
ਹਾਂ, ਜੂੰ
ਹਾਂ ਆਹ ਦੇਖੋ, ਵਾਹ
ਅਕਾਲੀ ਦਲ ਅਕਾਲੀ ਦਲ ਹੋਈ ਪਈ ਹੈ, ਛਾਏ ਪਏ ਆ ਬਈ।
ਸਹੀ ਗੱਲ ਹੈ, ਛਾਏ ਪਿਆ ਵੀ ਝੰਡੇ ਝੰਡੇ ਦਿੰਦੇ ਆ। ਅੱਜ ਤਾਂ ਸਾਰਾ mohali ਇਹਨਾਂ ਨੇ ਖੱਟਾ ਖੱਟਾ ਕਰਤਾ। ਚੱਲ ਵੀ ਜਟਵੈੜਾ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ। ਆਹ ਦੇਖੋ ਦੋਸਤੋ, ਹਾਂ ਆ ਬਾਈ ਅਜੇਪਾਲ ਦੀਆਂ ਲੱਗੀਆਂ ਫੋਟੋਆਂ ਸਾਰੇ ਪਾਸੇ।
ਅਕਾਲੀ ਦਲ ਅਕਾਲੀ ਦਲ ਹੀ ਹੋਈ ਪਈ ਆ ਅੱਜ ਤਾਂ ਯਾਰ।
ਤੇ ਬਾਕੀ ਦੋਸਤੋ ਬਾਕੀ ਗੱਲਾਂ ਬਾਅਦ ਚ ਯਾਰ, ਤੁਸੀਂ ਗ੍ਰੀਨਰੀ ਵੇਖੋ, ਕਿਆ ਨਜ਼ਾਰਾ ਹੈ।
ਰੈਲੀ ਕਰਨ ਦਾ ਵੀ ਨਜ਼ਾਰਾ ਆ ਗਿਆ ਹੋਣਾ ਹਨਾ।
ਹਾਂ ਸਹੀ ਗੱਲ ਹੈ, ਨਹੀਂ ਤਾਂ ਮੁੜ ਕੇ ਤਰਾਹ ਕੱਢ ਦਿੰਦਾ ਬੰਦੇ ਦਾ। ਤੇ ਹੁਣ ਨਾ ਜੀ ਸਾਹਮਣੇ ਆਊਗਾ ਜੀ ਸੁਹਾਣਾ ਸਾਹਿਬ, ਤੇ ਇੱਥੋਂ ਉਹਦਾ ਵਿਊ ਗੁਰੂ ਘਰ ਦਾ ਐਡਾ ਸੋਹਣਾ ਆਊਗਾ ਨਾ, ਗੱਲਾਂ ਹੀ ਛੱਡ ਦਿਓ। ਉਹ ਵੀ ਤੁਹਾਨੂੰ ਦਿਖਾਉਣੇ ਆ, ਦੇਖਣ ਵਾਲੀ ਚੀਜ਼ ਹੈ। ਬਸ ਪਹੁੰਚ ਗਏ ਸੁਹਾਣਾ ਸਾਹਿਬ, ਲਾਈਟਾਂ ਆਪਣੀਆਂ ਹੀ ਹੈ। ਤੇ ਇਸ ਸੈਕਟਰ 'ਚ ਦੋਸਤੋ ਰਹਿੰਦਾ ਗਿੱਪੀ ਗਰੇਵਾਲ, ਇਹ ਹੈਗਾ ਉਣੱਤਰ ਸੈਕਟਰ ਆ ਜਿਹੜਾ ਨਾਲ ਚੱਲੀ ਜਾਂਦਾ ਮੇਰੇ ਖੱਬੇ ਹੱਥ।
ਦੇਖ ਵੀ ਹੁਣ
ਹਾਂ ਹੁਣ ਦੇਖੋ ਜੀ ਆਹ ਸੁਹਾਣਾ ਸਾਹਿਬ ਆ ਗਿਆ ਅੱਗੇ,
ਦਰਖਤਾਂ ਦੇ ਵਿੱਚ ਦੀ
ਵਿੱਚ ਦੀ ਵੇਖੋ ਕਿੱਡਾ ਸੋਹਣਾ ਲੱਗਦਾ ਗੁਰੂ ਘਰ। ਸਤਨਾਮ ਵਾਹਿਗੁਰੂ।
ਇੱਧਰ ਜਾਵੜੀ ਏਅਰਪੋਰਟ ਰੋਡ ਤੇ ਸਾਹਮਣੇ ਸੋਹਾਣਾ ਸਾਹਿਬ। ਕਰੋ ਵੀ ਦਰਸ਼ਨ। ਸਤਨਾਮ ਵਾਹਿਗੁਰੂ। ਸਾਡੀ ਮਜਬੂਰੀ ਹੈ ਦੋਸਤੋ, ਅਸੀਂ ਇੱਥੇ ਮੁੜਨਾ।
ਸਰਦਾਰਾ ਸਿੰਘ ਸ਼ਹੀਦਾਂ ਜੀ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਦੇਖੋ ਕਿੰਨਾ ਸੋਹਣਾ ਵਿਊ ਹੈ। ਆਹ ਦੇਖੋ ਦੋਸਤੋ, ਜਿਹਦੀ ਮੈਂ ਗੱਲ ਕਰਦਾ ਸੀ ਐਮ ਜੀ ਐਫ, ਉਦੋਂ ਥੋੜੀ ਆਵਾਜ਼ ਨਹੀਂ ਕਲੀਅਰ ਸੀਗੀ। ਆ ਸਾਰੇ ਐਮ ਜੀ ਐਫ ਦੇ ਆ। ਤੇ ਜਿਵੇਂ ਕਿ ਮੈਂ ਦੱਸਿਆ ਵੀ ਇਹਨਾਂ ਦਾ ਮਾਰ ਵਾਲਿਆਂ ਨਾਲ ਥੋੜਾ ਜਿਹਾ ਚੱਕਰ ਚੱਲੀ ਜਾਂਦਾ, ਕੋਰਟ ਕੇਸ ਕਰਿਆ ਹੋਇਆ ਮਾਰ ਵਾਲਿਆਂ ਨੇ ਇਹਨਾਂ ਤੇ, ਮਾਰ ਵਾਲੇ ਨੇ। ਤੇ ਸਾਹਮਣੇ ਆ ਗਿਆ ਜੀ ਇੱਕ ਸੌ ਪੰਜ ਸੈਕਟਰ। ਉਦੋਂ ਦਿਖਿਆ ਨਹੀਂ, ਵਿੱਚ ਉਹਦੇ ਸੀਗਾ ਮਤਲਬ ਉਦੋਂ ਝਾੜੀਆਂ ਝੂੜੀਆਂ ਹੀ ਆ ਗਈਆਂ, ਦਰਖਤ ਆ ਗਏ ਸੀਗੇ। ਆ ਗਿਆ ਇੱਕ ਸੌ ਪੰਜ ਤੇ ਸਾਹਮਣੇ ਆ ਗਿਆ ਬਸ ਇੱਕ ਸੌ ਨੌ, ਨੇੜੇ ਤਾਂ ਹੈ। ਤੇ ਆ ਉੱਤੇ ਬੋਰਡ ਵੀ ਲੱਗਿਆ ਹੋਇਆ, ਤੁਸੀਂ ਪੜ੍ਹ ਲਿਓ। mohali ਨੇ ਆਪਦੀਆਂ ਬਾਹਾਂ ਬਹੁਤ ਦੂਰ ਤੱਕ ਖਿਲਾਰ ਲਈਆਂ। ਤੇ ਸਾਹਮਣੇ ਆ ਗਏ ਉਹੀ ਵਿਲਾ ਜਿਹੜੇ ਦੁਬਈ ਟਾਈਪ ਬਣੇ ਹੋਏ ਆ। ਆਹ ਚੀਜ਼ ਦੋਸਤੋ ਹਰੇਕ ਥਾਂ ਤੇ ਮਿਲੂਗੀ ਤੁਹਾਨੂੰ। ਇਸ ਚੀਜ਼ ਕਰਕੇ ਨਾ ਮਤਲਬ ਰੋਡ ਚੱਲੀ ਹੈ। ਪਹਿਲੇ ਦਿਨ ਵੀ ਨਾ ਰੋਡ ਇੱਥੋਂ ਤਾਂ ਹੀ ਖੁੱਲੀ ਸੀ ਗੱਲੀ, ਇੱਥੇ ਨਾ ਕੁਝ ਪਾਈਪ ਪਾਈ ਜਾਂਦੇ ਸੀ ਤੇ ਸਿਰਫ ਠੇਕੇ ਤੇ ਹੀ ਖੁੱਲੀ ਸੀ। ਤੇ ਅਗਲੇ ਦਿਨ ਵੀ ਮਤਲਬ ਉਹ ਰੋਡ ਨਹੀਂ ਚੱਲੀ, ਮਤਲਬ ਉਹ ਰੋਡ ਬੰਦ ਪਈ ਹਜੇ ਵੀ। ਆਹ ਦੇਖੋ ਬੰਦ ਪਈ ਹੈ।
ਠੇਕੇ।
ਸਿਰਫ ਆਇਆ ਵੀ ਠੇਕੇਦਾਰ ਨੂੰ ਮਤਲਬ ਕਮਾਈ ਹੋਣੀ ਚਾਹੀਦੀ ਹੈ, ਤਾਂ ਕਰਕੇ ਆਹ ਰੋਡ ਚਲਾਈ ਵੀ ਹੈ। ਆਹ ਰੌਂਗ ਖੜਾਈ ਨਾ ਲੋਕ, ਤੇ ਉਹ ਨਹੀਂ ਚੱਲੀ ਇਹ। ਹੁਣ ਉਹ ਪਤਾ ਨਹੀਂ ਕਦੋਂ ਚਲਾਉਣਗੇ ਇਹਨੂੰ, ਬੰਦ ਪਈ ਨੂੰ ਹਜੇ ਚਾਰ ਪੰਜ ਦਿਨ ਹੋ ਗਏ। ਆਏ ਆ ਨਜ਼ਾਰੇ ਠੇਕੇਦਾਰਾਂ ਦੇ। ਆਹਦੇ ਆ ਵੀ ਐਤਕੀ ਪੰਜਾਬ 'ਚ ਠੇਕੇਦਾਰ ਤਿੰਨ ਚਾਰ ਹੀ ਆ, ਬਾਕੀ ਪਤਾ ਨਹੀਂ ਬਾਈ, ਸੁਣਦੇ ਆ। ਤੇ ਬਸ ਆਹ ਆ ਗਈ ਜੀ ਰੋਡ ਦੋਸਤੋ, ਇੱਧਰ ਜਾਂਦੀ ਹੈ ਸਿੱਧੀ ਬਨੂੜ ਨੂੰ ਤੇ ਇੱਧਰ ਜਾਂਦੀ ਹੈ ਜੀ ਲਾਂਡਰਾਂ, ਤੇ ਨਾਲ ਹੀ ਆਪਣਾ ਸੈਕਟਰ ਚੱਲ ਪੈਂਦਾ ਇੱਕ ਸੌ ਨੌ ਸੈਕਟਰ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਜੀ ਆਪਣੇ ਜਿਹੜੇ ਰਿਸ਼ਤੇਦਾਰ ਆ ਮੁਕਤਸਰ ਵਾਲੇ, ਉਹਨਾਂ ਦਾ ਪਾਰਕ, ਜਿਹੜਾ ਮਤਲਬ ਪਾਰਕ ਤਾਂ ਉਹਨਾਂ ਦਾ, ਬੈਠ ਸਕਦੇ ਹੋ ਬਸ, ਉੱਤੇ ਕੰਧ ਨਹੀਂ ਕੱਢ ਸਕਦੇ। ਉਹਨੂੰ ਯੂਜ਼ ਕਰ ਸਕਦੇ, ਮਤਲਬ ਉਹਨੂੰ ਕਵਰ ਨਹੀਂ ਕਰ ਸਕਦੇ, ਬਸ ਹੈ ਉਹਨਾਂ ਦਾ ਉਹ। ਮਤਲਬ ਸਿੱਧੀ ਸ਼ਬਦ ਆਪਾਂ ਕਹਿ ਲਈਏ ਵੀ ਨਾਲ ਥਾਂ ਹੈ ਬਸ, ਉੱਤੇ ਇਕੱਲਾ ਬੈਠ ਹੀ ਸਕਦੇ ਹੋ। ਤੇ ਉੱਥੇ ਐ ਵੀ ਜਦੋਂ ਪੜਦੇ ਨਹੀਂ ਕਰ ਸਕਦੇ ਕਈ ਵਾਰੀ ਵੀ ਆਪਣੇ ਬੁੜੀਆਂ ਬੜੀਆਂ ਨੇ ਬੈਠਣਾ ਹੁੰਦਾ, ਉਹ ਪਰ ਭੈੜਾ ਜਿਹਾ ਲੱਗਦਾ, ਕਿਉਂਕਿ ਲੰਡਾ ਜਿਹਾ ਪਾਰਕ ਲੱਗਦਾ। ਉਹ ਹੈ ਘਰ ਬਹੁਤ ਸੋਹਣਾ ਪਾਇਆ ਉਹਨਾਂ ਨੇ, ਉਹ ਤੁਹਾਨੂੰ ਦਿਖਾਉਣੇ ਆ। ਆ ਗਿਆ ਜੀ ਆਪਣਾ ਇੱਕ ਸੌ ਨੌ ਸੈਕਟਰ, mohali ਹਿਲਸ ਅਮਾਰ। ਭਾਈ ਸਾਹਿਬ ਦਾ ਘਰ ਆ ਗਿਆ ਜੀ ਮੁਕਤਸਰ ਦਾ। ਆਹ ਘਰ ਹੈ ਜੀ, ਵੇਖੋ ਕਿੱਡਾ ਸੋਹਣਾ ਬਣਿਆ ਹੋਇਆ ਇਹ ਚਿੱਟਾ ਜਿਹਾ। ਆਹ ਆਹ ਸੀ ਆ ਭਾਈ ਸਾਹਿਬ ਦਾ ਘਰ ਹੈ। ਆਹ ਨਾਲ ਪਾਰਕ ਆ, ਦੇਖ ਲਓ ਦੋਸਤੋ, ਪਾਰਕ ਤਾਂ ਬਹੁਤ ਖੁੱਲ੍ਹਾ ਹੈ, ਬਸ ਐਵੇਂ ਕੰਧ ਨਹੀਂ ਕੱਢ ਸਕਦੇ। ਲਓ ਵੀ ਆਪਾਂ ਪਹੁੰਚ ਗਏ ਆ ਮਿਸਤਰੀ ਕੋਲੇ, ਗਿੱਲ ਕੋਲੇ। ਗਿੱਲ ਨੇ ਅੱਜ ਤਾਂ ਭਰਤੇ ਪਿੱਲਰ। ਕਿਉਂ ਗਿੱਲਾ? ਹੋਰ ਮਾੜੀ ਸਮਾਈਲ ਤਾਂ ਦਿਖਾ ਦੇ ਤੇਰੀ। ਐ ਆ ਸੋਨੂ ਬਾਈ ਦੀ ਪੌੜੀ, ਛੋਟੀ ਜਿਹੀ ਪੌੜੀ ਵੇਖ ਲਓ ਕਿੱਡੀ ਬਣਾ ਲਈ। ਤੇ ਹੁਣ ਲਾ ਰਹੀ ਸੋਨੂ ਬਾਈ ਕੈਮਰੇ। ਸੋਨੂ ਬਾਈ ਆਲਰਾਊਂਡਰ ਹੈ, ਬਿਜਲੀ ਵਾਲਾ ਕੋਈ ਕੰਮ ਹੋਵੇ ਮਿੰਟਾਂ 'ਚ ਕਰ ਦਿੰਦੇ ਆ। ਲਓ ਵੀ ਦੋਸਤੋ, ਮੌਸਮ ਹੋ ਗਿਆ ਫਿਰ ਖਰਾਬ ਤੇ ਸੋਨੂ ਬਾਈ ਨੇ ਲਾਤਾ ਕੈਮਰਾ ਘੁੱਕਣ ਵਾਲਾ। ਤੇ ਬਾਕੀ ਇਹ ਚ ਆਡੀਓ ਸੁਣਦੀ ਵੀ ਹੈ, ਆਪਾਂ ਨੂੰ ਵੀ ਸੁਣੂਗੀ ਤੇ ਉਹਨਾਂ ਨੂੰ ਇਹਨਾਂ ਨੂੰ ਵੀ ਆਪਣੀ ਸੁਣੂ ਜਿਹਨੂੰ ਆਪਾਂ ਬੋਲ ਮਾਰਾਂਗੇ। ਵਾਹ, ਹਾਂਜੀ, ਸੁਣਦੀ ਨਾ ਆਵਾਜ਼? ਹਾਂਜੀ, ਚੈੱਕ ਕਰਦੇ ਆ ਕੁਆਲਿਟੀ। ਵਧੀਆ ਜੀ, ਆਡੀਓ video ਦੋਨੇ ਆਈ ਜਾਂਦੀਆਂ। ਆਹ ਦੇਖ ਲਓ ਦੋਸਤੋ, ਨੌਂ ਹਜ਼ਾਰ ਦੀ ਪੌੜੀ ਆ ਇਹ ਤੇ ਐਡੀ ਕੁ ਬਣ ਗਈ ਹੁਣ। ਚੀਜ਼ ਘੈਂਟ ਆ, ਜੇ ਹੋਰ ਛੋਟੀ ਹੋਊਗੀ ਇਹ। ਸੋਨੂੰ ਵੀ ਕਰ ਰਿਹਾ ਛੋਟੀ ਤੇ ਚੱਕ ਕੇ ਇੱਥੇ ਮਰਜ਼ੀ ਲੈ ਜਾਓ। ਕਿੰਨਾ ਵਜਨ ਹੋਊ ਸੋਨੂੰ ਬਈ ਇਹਦਾ? ਸੋਲਾਂ ਕਿਲੋ। ਬੈਲਟ ਜੀ ਲੱਗ ਗਈ ਇਹਦੇ, ਚੀਜ਼ ਪੂਰੀ ਘੈਂਟ ਆ ਇਹ। ਤੇ ਹੁਣ ਸਕੂਟਰੀ ਤੇ ਰੱਖ ਕੇ ਤੁਹਾਨੂੰ ਬਈ ਲੈ ਜਾਣਗੇ। ਓਕੇ ਸੋਨੂੰ ਬਾਈ, thank you so much, ਤੁਸੀਂ ਆਪਦਾ ਕੀਮਤੀ ਵਕਤ ਦਿੱਤਾ। ਬਾਈ ਤੁਹਾਨੂੰ ਪੈਲਸਾਂ ਦਿਖਾਉਣੇ, ਤੁਹਾਨੂੰ ਬਾਈ ਦੀ ਦਿਖਾਇਓ ਪੈਲਸਨ ਬਾਈ।
ਜਦੋਂ ਦੀ ਲਿਆਂਦੀ ਖਤਮ ਹੀ ਨਹੀਂ ਹੋਈ।
ਵਾਹ, ਕਿਆ ਪੈਨਸਲ ਹੈ ਯਾਰ, ਸਿਰਾ ਸੋਨੂੰ ਬਾਈ ਸਿਰਾ।